ਸਾਡੇ ਪਿੰਡ ਮਰਦਾਂਪੁਰ ਦੇ ਵਿੱਚ ਬੇਖੌਫ ਬੇਡਰ ਹੋ ਕੇ ਚੋਰੀਆਂ ਹੋ ਰਹੀਆਂ। ਬਾਈ ਸਤਰਕ ਹੋ ਜੋ, ਕਦੇ ਵੀ ਕਿਸੇ ਦੇ ਘਰੋਂ ਕੁਝ ਵੀ ਚੋਰੀ ਹੋ ਸਕਦਾ ਹੈ। ਅੱਜ ਦੁਪਹਿਰੇ ਤਕਰੀਬਨ ਡੇਢ ਕੁ ਵਜੇ ਨਾ ਪਿੰਡ ਮਰਦਾਂਪੁਰ ਦੀ ਜਿਹੜੀ ਗੈਸ ਏਜੰਸੀ ਹੈ, ਉੱਥੋਂ ਇਸ ਬੰਦੇ ਨੇ ਸਿਲੰਡਰ ਚੋਰੀ ਕਰਿਆ। ਦੇਖੋ, ਪਹਿਲਾਂ ਸਾਹਮਣਿਓਂ ਸਿੱਧਾ ਲੰਘ ਗਿਆ ਬੰਦਾ, ਫਿਰ ਆ ਨਿਗਾਹ ਰੱਖੋ ਰੈੱਡ ਸਰਕਲ ਦੇ ਉੱਤੇ, ਉਹ ਉੱਥੋਂ ਮੁੜ ਕੇ ਆ ਰਿਹਾ ਹੈ। ਦੇਖੋ, ਆਹ ਦੇਖੋ, ਆਹ ਮੁੜ ਆਇਆ, ਮੋੜ ਤੋਂ ਮੁੜ ਕੇ ਆਇਆ, ਇਹ ਨਿਗਾਹ ਕੱਢਣ ਗਿਆ ਉੱਥੋਂ ਵੀ ਕੋਈ ਮੈਨੂੰ ਦੇਖਦਾ ਤੇ ਨਹੀਂ ਹੈਗਾ। ਇਹ ਆਹ ਦੇਖੋ, ਆਹ ਤੁਹਾਡੇ ਸਾਹਮਣੇ ਇਹਨੇ ਆ ਕੇ ਮੋਟਰਸਾਈਕਲ ਆਹ ਲਾਤਾ। ਇਸ ਬੰਦੇ ਨੂੰ ਧਿਆਨ ਨਾਲ ਦੇਖੋ, ਪਤਾ ਨਹੀਂ ਤਾਂ ਬਈ ਕੋਈ ਇਹ ਆਪਣਾ ਲੋਕਲ ਬੰਦਾ ਹੈ ਇੱਥੋਂ ਦਾ ਜਾਂ ਕੋਈ ਪ੍ਰਵਾਸੀ ਹੈ, ਕੌਣ ਹੈ ਕੌਣ ਨਹੀਂ ਇਹ ਨਹੀਂ ਇਹਦੇ ਬਾਰੇ ਪਤਾ, ਪਰ ਇਹਦੀ ਕਰਤੂਤ ਦੇਖਿਓ ਤੁਸੀਂ ਬੰਦੇ ਦੀ, ਅੱਗੇ ਹੁਣ ਕਰੂਗਾ ਕੀ। ਤੇ ਬੜੀ ਸ਼ਰਮ ਵਾਲੀ ਗੱਲ ਹੈ ਇਹ ਸਾਡੇ ਇਲਾਕੇ ਵਾਸਤੇ ਕਿ ਕੀ ਹਾਲ ਹੋਇਆ ਪਿਆ, ਦਿਨ ਦਿਹਾੜੇ ਕਿਵੇਂ ਇਹ ਲੋਕ ਚੋਰੀਆਂ ਕਰ ਰਹੇ ਆ। ਇਹਨੂੰ ਧਿਆਨ ਨਾਲ ਦੇਖੋ ਤੁਸੀਂ। ਇਹ ਬੜੇ ਮਜ਼ੇ ਨਾਲ ਨਾ ਹੁਣ ਮੋਟਰਸਾਈਕਲ 'ਤੇ ਬੈਠਾ, ਪਹਿਲਾਂ ਆਲਾ ਦੁਆਲਾ ਦੇਖ ਰਿਹਾ। ਹੁਣ ਤੁਸੀਂ ਦੇਖਿਓ, ਆਹ ਜਰਦਾ ਮਲਣ ਲੱਗ ਗਿਆ। ਦੇਖੋ, ਇਹ ਜਰਦਾ ਤਿਆਰ ਕਰ ਰਿਹਾ ਆਪਣਾ, ਨਾਲੇ ਨਿਗਾਹ ਕੱਢ ਰਿਹਾ ਵੀ ਇਹਨੂੰ ਕੋਈ ਦੇਖਦਾ ਨਾ ਹੋਏ। ਤਕਰੀਬਨ ਇੱਕ ਵੱਜ ਕੇ ਤੇਤੀ ਚੌਂਤੀ ਮਿੰਟ ਦੀ ਗੱਲ ਹੈ ਇਹ ਦੁਪਹਿਰੇ ਦੀ। ਅੱਜ ਦੋ ਫਰਵਰੀ ਦੋ ਹਜ਼ਾਰ ਪੱਚੀ ਐਤਵਾਰ ਦਾ ਦਿਨ ਹੈ। ਆਹ ਦੇਖੋ, ਆਹ ਨਿਗਾਹ ਮਾਰ ਰਿਹਾ ਵੀ ਉੱਪਰ ਕੈਮਰੇ ਵੀ ਲੱਗੇ ਹੋਏ ਹੈ, ਪਰ ਫੇਰ ਵੀ ਦੇਖੋ ਇਸ ਬੰਦੇ ਦੇ ਹੌਸਲੇ ਇੰਨੇ ਕੁ ਬੁਲੰਦ ਹੈ ਚੋਰੀਆਂ ਵਾਲੇ ਵੀ ਜਮਾਂ ਪਰਵਾਹ ਨਹੀਂ ਮੰਨ ਰਿਹਾ। ਆਹ ਦੇਖੋ, ਨਾਲੇ ਨਾਲੇ ਜਰਦਾ ਮਲ ਰਿਹਾ। ਇਹ ਆਹ ਦੇਖੋ, ਇਹਨੇ ਹੁਣ ਥੱਲਿਓਂ ਦੀ ਦੇਖਿਆ ਸ਼ਟਰ ਦੇ ਵਿੱਚੋਂ ਝਾਕ ਕੇ, ਹੁਣ ਇਹ ਦੁਬਾਰਾ ਵਾਪਸ ਗਿਆ, ਜਰਦਾ ਲਾ ਲਿਆ ਇਹਨੇ। ਇਹ ਆਹ ਹੁਣ ਆ ਗਿਆ ਦੇਖੋ ਵਾਪਸ। ਇਹ ਹੁਣ ਇਸ ਨੇ ਸਿਲੰਡਰ ਕੱਢ ਲਿਆ। ਮੈਂ ਤੁਹਾਨੂੰ ਦੂਜੇ ਐਂਗਲ ਤੋਂ ਵੀ ਦਿਖਾਊਂਗਾ, ਪਹਿਲਾਂ ਆਹ ਦੇਖ ਲਓ ਇੱਕ ਵਾਰੀ। ਆਹ ਦੇਖੋ, ਹੁਣ ਇਹ ਚੱਕ ਕੇ ਸਿਲੰਡਰ, ਭਰਿਆ ਹੋਇਆ ਸਿਲੰਡਰ, ਇਹ ਇੰਡੇਨ ਦਾ ਭਰਿਆ ਹੋਇਆ ਸਿਲੰਡਰ ਚੱਕ ਕੇ ਮੋਟਰਸਾਈਕਲ ਦੇ ਅੱਗੇ ਟੈਂਕੀ 'ਤੇ ਰੱਖ ਲਿਆ। ਇਹ ਆ ਜਾਣ ਦੀਆਂ ਤਿਆਰੀਆਂ 'ਚ ਹੈ। ਹੁਣ ਦੇਖੋ ਕਾਹਲੀ 'ਚ ਹੈ ਇਹ ਵੀ ਇਹਨੂੰ ਕੋਈ ਦੇਖ ਨਾ ਲਵੇ ਫਟਾਫਟ। ਇਹ ਆ ਨਿਕਲ ਗਿਆ ਦੇਖੋ। ਦੇਖੋ, ਹੁਣ ਮੈਂ ਦੂਜੇ ਪਾਸਿਓਂ ਦਿਖਾਨਾ। ਆਹ ਦੇਖੋ, ਹੁਣ ਤੁਸੀਂ ਨਿਗਾਹ ਨਾਲ ਦੇਖਿਓ ਵੀ ਇਹਨੇ ਕਿਵੇਂ ਚੋਰੀ ਕੀਤੀ ਹੈ। ਆਹ ਦੇਖੋ, ਪਰਛਾਵਾਂ ਦਿਖ ਰਿਹਾ ਇਹਦਾ। ਹੁਣ ਜਰਦਾ ਮਲਦਾ ਆ ਗਿਆ। ਇਹ ਆ ਇੱਕ ਵਾਰ ਇਹਨੇ ਥੱਲਿਓਂ ਝਾਕ ਕੇ ਦੇਖਿਆ ਪਹਿਲਾਂ, ਫੇਰ ਉਰੇ ਪਰੇ ਦੇਖਿਆ। ਆ ਦੁਬਾਰਾ ਆਊਗਾ ਹੁਣ ਦੇਖਿਓ। ਆ ਦੁਬਾਰਾ ਆ ਗਿਆ ਦੇਖੋ। ਦੁਬਾਰਾ ਆ ਕੇ ਹੁਣ ਇਹ ਲਾਲ ਰੰਗ ਦਾ ਇੰਡੇਨ ਦਾ ਭਰਿਆ ਹੋਇਆ ਸਿਲੰਡਰ ਆ ਚੱਕ ਕੇ ਲੈ ਗਿਆ।
ਜੇਕਰ ਕੋਈ ਮੇਰਾ ਵੀਰ ਭੈਣ ਭਰਾ ਇਸ ਬੰਦੇ ਨੂੰ ਪਛਾਣਦਾ ਹੋਏ ਜਾਂ ਤੁਸੀਂ ਇਹ ਕਿਤੇ ਦੇਖਿਆ ਹੋਏ, ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੇ ਨੰਬਰ ਬਾਨਵੇਂ ਗਿਆਰਾਂ ਬਿਆਲੀ ਜ਼ੀਰੋ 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 ਇੱਕ 'ਤੇ ਸੰਪਰਕ ਜ਼ਰੂਰ ਕਰਿਓ ਤੇ ਸਾਰੇ ਜਣੇ ਸਤਰਕ ਹੋ ਜਾਓ। ਕਿਸੇ ਦੀ ਕੋਈ ਆਸ ਨਾ ਕਰਿਓ ਵੀ ਤੁਹਾਨੂੰ ਕੋਈ ਬਚਾਊਗਾ। ਆਪਦਾ ਖਿਆਲ ਆਪ ਕਰੋ। ਅਜੇ ਤਿੰਨ ਦਿਨ ਪਹਿਲਾਂ ਕਿਸੇ ਦੇ ਘਰੋਂ ਸਾਡੇ ਪਿੰਡ 'ਚ ਅੰਦਰ ਵੜ ਕੇ ਟਰੈਕਟਰ ਦੀ ਬੈਟਰੀ ਵੀ ਚੋਰੀ ਹੋਈ ਹੈ, ਪਰਸੋਂ ਦੀ ਗੱਲ ਹੈ। ਸੋ ਪਿੰਡ ਮਰਦਾਂਪੁਰ ਦੇ ਲੋਕਾਂ ਨੂੰ ਭਾਈ ਖਾਸ ਤੌਰ ਤੇ ਬੇਨਤੀ ਹੈ ਕਿ ਆਪਣਾ ਖਿਆਲ ਆਪ ਰੱਖੋ।